ਉਹ ਸਾਰਾ ਭਾਵੇਂ ਕਹਿੰਦਾ ਬਾਜਵਾ ਤੇਰੇ ਏਰੀਏ ਦਾ, ਆਹੋ, ਤੇਰੇ ਏਰੀਏ, ਤੇਰੇ ਏਰੀਏ, ਤੇਰੇ ਏਰੀਏ, ਆਹੋ, ਚਾਰ ਕਹਿੰਦਾ ਭੈਣ ਚੋ ਆ ਗਿਆ
ਉਹਨੂੰ ਉੱਥੇ ਚਲ ਗਿਆ।
ਅੱਜ ਕਾਦੀਆਂ ਦੇ ਵਿੱਚ ਘਿਰਾਓ ਕਰ ਰਹੇ ਆ ਪ੍ਰਤਾਪ ਸਿੰਘ ਬਾਜਵੇ ਦਾ, ਕੋਠੀ ਦਾ ਘਿਰਾਓ ਕਰ ਰਹੇ ਨੇ। ਬੈਂਡ ਬਾਜਿਆਂ ਦੇ ਬਿਆਨ ਤੋਂ ਵਿਵਾਦ ਖੜਾ ਹੋ ਗਿਆ। ਥਾਣੇ ਵਾਲਾ ਚੌਂਕ ਪੂਰਾ ਟ੍ਰੈਫਿਕ ਪੁਲਿਸ ਨੇ ਜਾਮ ਕੀਤਾ ਹੋਇਆ।
ਬੈਂਡ ਵੀ ਨਾਲ ਹੀ ਵੱਜਣਾ ਹੈ, ਬੈਂਡ ਵੀ ਵੱਜਣਾ ਨਾਲ।
ਕਾਦੀਆਂ ਥਾਣੇ ਵਾਲਾ ਚੌਂਕ ਪੂਰਾ ਬਲੌਕ ਕਰ ਦਿੱਤਾ। ਬੈਂਡ ਬਾਜੇ ਵਾਲੇ ਆ ਚੁੱਕੇ ਨੇ। ਜੋ ਬਿਆਨ ਦਿੱਤਾ ਗਿਆ ਸੀ ਬਾਜਵਾ ਸਾਹਿਬ ਵੱਲੋਂ ਬੈਂਡ ਬਾਜਿਆਂ ਦੇ।
ਸਾਰੇ ਨੇ ਬਹੁ ਬਹੁ ਚੇਅਰਮੈਨ ਸਾਹਿਬ ਬੈਠੋ, ਆਪ ਜਾਓਗੇ ਫਿਰ ਸਾਰੇ ਬਹਿਣੇ। ਚੇਅਰਮੈਨ ਸਾਹਿਬ ਬਹੁ ਬਹੁ ਸਾਰੇ ਨੇ ਬਹਿ ਬਹਿ। ਜਿੰਨੇ ਬਾਹਰ ਖੜੇ ਆ ਵੀਰ ਮੇਰੇ, ਜਿਹੜੇ ਆਏ ਆ ਧਰਨੇ ਲਈ, ਉਹ ਇੱਥੇ ਬਹੁ ਚੌਂਕ 'ਚ ਤੁਸੀਂ ਬਹੋਗੇ ਫੇਰ ਗੱਲ ਬਣਨੀ ਹੈ, ਫੇਰ ਗੱਲ ਕੰਮ ਤੁਰਨਾ ਵਾ। ਸਾਰਿਆਂ ਨੂੰ ਬਹੁ ਫੇਰ ਗੱਲ ਕਰਨੀ। ਉਸ ਪਾਸੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਦੱਬੋਗੇ ਫੇਰ ਇੱਥੇ ਤੇ ਆਈ ਜਾਣੀ ਆ। ਇੱਕ ਉਸ ਚੌਂਕ 'ਚ ਜਾਏ ਮੁਲਾਜ਼ਮ ਸਾਹਿਬ।
ਐਸਐਚਓ ਸਾਹਿਬ।
ਅੱਧੇ ਤੋਂ ਵੱਧ ਐਸਸੀ ਤੇ ਬੀਸੀ ਦੇ ਮੰਤਰੀ ਨੇ ਜਿਹੜੇ ਪੰਜਾਬ ਦੇ ਵਿੱਚ ਪਿਛਲੀਆਂ ਦੋਵਾਂ ਸਰਕਾਰਾਂ ਨੇ ਇਹਨਾਂ ਨੇ ਕਦੀ ਐਸਸੀ ਤੇ ਅੱਜ ਇਹਨਾਂ ਦੇ ਢਿੱਡ ਪੀੜ ਇਸ ਤਰ੍ਹਾਂ ਪਈ ਹੋਈ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ।
ਮੇਰੀ ਬੇਨਤੀ ਹੈ ਐਸਐਚਓ ਸਾਹਿਬ, ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਦੋ ਮੁਲਾਜ਼ਮ ਭੇਜੋ। ਕੋਈ ਮੁਲਾਜ਼ਮ ਸਾਰੇ ਵੇਖਣ ਦੇ ਆ, ਕੋਈ ਨਹੀਂ ਇੱਧਰ ਆਉਣ ਡਿਆ। ਅਸੀਂ ਰਿਕੁਐਸਟ ਕਰ ਕਰਕੇ ਥੱਕ ਗਏ ਆ। ਕਨਵਰਟ ਕਰ ਦਿਓ, ਹੱਥ ਜੋੜ ਕੇ ਬੇਨਤੀ ਜੇ, ਮੁਲਾਜ਼ਮ ਕੋਈ ਨਹੀਂ ਆ ਰਿਹਾ ਇੱਧਰ।
ਪਿਛਲੇ ਸੱਤਰ ਸਾਲਾਂ ਦੇ ਵਿੱਚ ਆ ਜਿਹੜੀਆਂ ਇਹ ਦੋ ਪਾਰਟੀਆਂ ਨੇ ਰਾਜ ਕੀਤਾ ਹੈ ਪੰਜਾਬ ਦੇ ਵਿੱਚ।